ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਲੜਕੇ ਲੜਕੀਆਂ ਦੇ ਚਿਹਰਾ ਬਿਲਕੁਲ ਖਰਾਬ ਹੋ ਚੁੱਕਿਆ ਹੈ, ਕਿੱਲ ਮੁਹਾਂਸਿਆਂ ਦੇ ਨਾਲ, ਛਾਈਆਂ ਦੇ ਨਾਲ, ਪਿਗਮੈਂਟੇਸ਼ਨ, ਐਕਨੀ ਬੋਇਲਜ਼ ਦੇ ਨਾਲ ਚਿਹਰਾ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਕਿਸੇ ਸਮਾਗਮ ਦੇ ਵਿੱਚ, ਕਿਸੇ ਮੈਰਿਜ ਦੇ ਵਿੱਚ ਜਾਣ ਤੋਂ ਡਰਦੇ ਹੋ। ਵੱਖ-ਵੱਖ ਤਰ੍ਹਾਂ ਦੀਆਂ ਸਾਬਣਾਂ ਯੂਜ਼ ਕੀਤੀਆਂ, ਵੱਖ-ਵੱਖ ਤਰ੍ਹਾਂ ਦੀਆਂ ਕਰੀਮਾਂ ਯੂਜ਼ ਕੀਤੀਆਂ, ਤੁਹਾਨੂੰ ਫਿਰ ਵੀ ਕੋਈ ਰਿਜ਼ਲਟ ਨਹੀਂ ਮਿਲਿਆ। ਲੇਕਿਨ ਮੈਂ ਦਾਅਵੇ ਨਾਲ ਕਹਿਣਾ, ਇਸ ਫਾਰਮੂਲੇ ਨੂੰ ਵਰਤਣ ਜਦੋਂ ਤੁਸੀਂ ਸ਼ੁਰੂ ਕਰ ਦਿੱਤਾ, ਇੱਕ ਹਫ਼ਤੇ ਦੇ ਵਿੱਚ ਚਿਹਰਾ ਤੁਹਾਡਾ ਚੰਦਰਮਾ ਜੈਸਾ ਐਸਾ ਨਿਖਰੇਗਾ, ਤੁਹਾਨੂੰ ਦੇਖਣ ਸੁਣਨ ਵਾਲਾ ਵੀ ਔਰ ਪੁੱਛੇਗਾ ਵੀ ਕਿਹੜਾ ਫਾਰਮੂਲਾ ਇਸਤੇਮਾਲ ਕੀਤਾ। ਲੇਕਿਨ ਦੋਸਤੋ, ਮੈਂ ਉਸ ਮੈਡੀਸਨ ਦੇ ਮੈਂ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਿਹਾ। ਜਿਨ੍ਹਾਂ ਦੀ ਬੁਕਿੰਗ ਹੋਈ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਮੈਡੀਸਨ ਭੇਜੀ ਹੈ, ਫਿਰ ਮੈਂ ਉਸ ਤੋਂ ਬਾਅਦ ਇਹ ਤੁਹਾਡੀ ਸਾਰੀ ਸੰਗਤ ਵਾਸਤੇ ਮੈਂ ਵੀਡੀਓ ਬਣਾ ਰਿਹਾ। ਜਿਨ੍ਹਾਂ ਮੇਰੀਆਂ ਭੈਣਾਂ ਦਾ ਚਿਹਰਾ, ਜਿਨ੍ਹਾਂ ਮੇਰੇ ਵੀਰਾਂ ਦਾ ਸ਼ਾਦੀ ਤੋਂ ਪਹਿਲਾਂ ਚਾਹੇ ਸ਼ਾਦੀ ਤੋਂ ਬਾਅਦ ਦੇ ਵਿੱਚ ਇੰਨੀ ਘਬਰਾਹਟ ਮਹਿਸੂਸ ਕਰਦੇ ਹੋ ਆਪਣੇ ਚਿਹਰੇ ਨੂੰ ਲੈ ਕੇ, ਤਾਂ ਇਸ ਮੈਡੀਸਨ ਦੇ ਇੱਕ ਹਫ਼ਤਾ ਵਰਤਣ ਦੇ ਨਾਲ ਚਿਹਰਾ ਤੁਹਾਡਾ ਇੰਨਾ ਸੁੰਦਰ ਹੋ ਜਾਏਗਾ, ਇੰਨਾ ਸੁਨੱਖਾ ਹੋ ਜਾਏਗਾ, ਜਿਹੜੇ ਤੁਹਾਡੇ ਦਾਗ ਪਏ ਪਏ ਆ ਕਿੱਲ ਮੁਹਾਂਸਿਆਂ ਦੇ, ਉਹ ਵੀ ਠੀਕ ਹੋ ਜਾਣਗੇ। ਜਿਹੜੇ ਤੁਹਾਡੇ ਚਿਹਰੇ ਤੇ ਛਾਈਆਂ ਪੈ ਚੁੱਕੀਆਂ ਨੇ, ਉਹ ਵੀ ਬਿਲਕੁਲ ਠੀਕ ਹੋ ਜਾਣਗੀਆਂ ਬਿਲਕੁਲ। ਤਾਂ ਦੋਸਤੋ, ਇਸ ਫਾਰਮੂਲੇ ਨੂੰ ਵਰਤਣਾ ਤੁਸੀਂ ਕਿੱਦਾਂ? ਤਾਂ ਇੱਕ ਚਮਚਾ ਇਸ ਮੈਡੀਸਨ ਦਾ ਲੈ ਕੇ ਉਸ ਨੂੰ ਕੌੜੇ ਤੇਲ ਦੇ ਵਿੱਚ ਮਿਕਸ ਕਰਕੇ ਸਭ ਤੋਂ ਪਹਿਲਾਂ ਲਗਾ ਕੇ ਆਪਣੇ ਚਿਹਰੇ ਦੇ ਉੱਤੇ ਇੱਦਾਂ ਹਲਕੀ ਹਲਕੀ ਮਸਾਜ ਕਰਨੀ ਹੈ। ਫਿਰ ਉਸ ਤੋਂ ਬਾਅਦ 20-25 ਮਿੰਟ ਇਸ ਨੂੰ ਛੱਡ ਦੇਣਾ ਹੈ। ਉਸ ਤੋਂ ਬਾਅਦ ਫਿਰ ਉਤਾਰਨ ਵੇਲੇ ਇਸ ਨੂੰ ਮਸਾਜ ਕਰਕੇ ਚੰਗੀ ਤਰ੍ਹਾਂ ਫਿਰ ਇਸ ਨੂੰ ਉਤਾਰ ਦੇਣਾ, ਜਾਂ ਸ਼ਾਮ ਨੂੰ ਪੈਣ ਵੇਲੇ ਵੀ ਕੰਮ ਕਾਰ ਤੋਂ ਫ੍ਰੀ ਹੋ ਕੇ ਵੀ ਇਸ ਫਾਰਮੂਲੇ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਤਾਂ ਦੋਸਤੋ, ਜਿਸ ਨੂੰ ਵੀ ਇਸ ਮੈਡੀਸਨ ਦੀ ਜ਼ਰੂਰਤ ਹੈ, ਕਿਸੇ ਮੇਰੀ ਭੈਣ ਨੂੰ ਜਾਂ ਮੇਰੇ ਵੀਰ ਨੂੰ, ਸ਼ਾਦੀ ਤੋਂ ਪਹਿਲਾਂ ਜਾਂ ਸ਼ਾਦੀ ਤੋਂ ਬਾਅਦ ਦੇ ਵਿੱਚ ਚਿਹਰਾ ਬਿਲਕੁਲ ਖਰਾਬ ਹੋ ਚੁੱਕਿਆ ਹੈ, ਤਾਂ ਇਸ ਨੁਸਖੇ ਦੇ ਨਾਲ ਤੁਹਾਡਾ ਚਿਹਰਾ ਬਿਲਕੁਲ ਠੀਕ ਠਾਕ ਹੋ ਜਾਣਾ ਹੈ। ਬਹੁਤ ਹੀ ਚਿਹਰੇ ਤੇ ਐਸਾ ਨਿਖਾਰ ਆ ਜਾਣਾ ਹੈ। ਤੇ ਦੋਸਤੋ, ਜਿਸ ਮੇਰੇ ਵੀਰ ਨੂੰ ਜਾਂ ਮੇਰੀ ਭੈਣ ਨੂੰ ਇਸ ਮੈਡੀਸਨ ਦੀ ਜ਼ਰੂਰਤ ਹੋਵੇ, ਤਾਂ ਉਹ ਮੇਰੇ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਸਲਾਹ ਮਸ਼ਵਰਾ ਕਰ ਸਕਦੀ ਹੈ, ਜਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਜਾਂ ਮੈਨੂੰ ਮਿਲ ਸਕਦੇ ਹੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਸਤਿ ਸ਼੍ਰੀ ਅਕਾਲ ਜੀ।